ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ। ਆਪਾਂ ਭੀੜ ਦਾ ਹਿੱਸਾ ਨਹੀਂ ਬਣਨਾ, ਆਪਾਂ ਭੀੜ ਦਾ ਹਿੱਸਾ ਨਹੀਂ ਬਣਨਾ ਵੇ, ਮੈਥੋਂ ਭੀੜ 'ਚ ਖੜਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ। ਇਹਦਾ ਰਮਨ ਵੀਰੇ ਇੱਕ ਮੈਨੂੰ ਬਹੁਤ ਪਸੰਦ ਆ, ਉਹਦਾ ਜਿਹੜਾ ਸ਼ੇਅਰ ਹੀ ਕਹਿ ਸਕਦੇ ਗਜ਼ਲ ਵਾਲੀ ਬਹਿਰ ਹੈ।
ਜੀ, ਜੀ। ਜੀ।
ਕਿਉਂ ਪੌੜੀਆਂ ਲੱਭਦਾ ਫਿਰਦਾ ਏ, ਮੈਂ ਖੰਭ ਬਣਾਂਗੀ ਤੇਰੇ ਲਈ। ਕਿਉਂ ਪੌੜੀਆਂ ਲੱਭਦਾ ਫਿਰਦਾ ਏ, ਮੈਂ ਖੰਭ ਬਣਾਂਗੀ ਤੇਰੇ ਲਈ। ਕਦੇ ਪੌੜੀਆਂ ਦੇ ਨਾਲ ਕਮਲਿਆ ਵੇ, ਵੇ ਅੰਬਰਾਂ ਤੇ ਚੜ੍ਹਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ।